ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਘਰੇਲੂ ਮੱਝ ਲੈ ਕੇ ਆਏ ਆਂਗੇ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਐਡਰੈਸ ਕਨਫਰਮ ਕਰਵਾ ਦੇ ਵੀਰੇ ਆਪਣਾ।
ਬਾਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਆਪਣਾ 9855 79 5800।
9855 ਨਾ 9855795800।
ਹਾਂਜੀ।
ਤੇ ਜਿਹੜੀ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨਾ, ਕਿੰਨਵਾਂ ਸੂਆ ਸੂਈ ਹੋਈ ਹੈ?
ਇਹ ਬਾਈ ਚੌਥਾ ਸੂਆ ਸੂਈ ਹੈ।
ਚੌਥਾ ਸੂਆ ਸੂਈ ਹੈ।
ਹਾਂ, ਜਮਾ ਘਰੇਲੂ ਆ ਬਾਈ।
ਘਰੇਲੂ ਮੱਝ ਆਪਣੀ? ਤੇ ਪਿਛਲੇ ਸਾਲ ਕਿੰਨਾ ਕੁ ਦੁੱਧ ਚੋਇਆ?
ਪਿਛਲੇ ਸਾਲ ਬਾਈ ਆਪਾਂ 12 ਕਿਲੋ ਦੁੱਧ ਦੇ ਥੱਲੇ ਜਮਾ ਕੰਡੇ ਵਾਲਾ ਚੋਇਆ।
ਪਿਛਲੇ ਸਾਲ 12 ਕਿਲੋ ਦੁੱਧ ਐਨ ਕੰਡੇ ਵਾਲਾ ਚੋਇਆ। ਤੇ ਮਗਰ ਬੱਚਾ ਕੀ ਹੈ?
ਮਗਰ ਬਾਈ ਕੱਟੀ ਆ।
ਮਗਰ ਦੋਸਤੋ ਕੱਟੀ ਹੈ। ਤੇ ਦੋਸਤੋ ਚਵਾਈ ਕਰਕੇ ਦਿਖਾਵਾਂਗੇ, ਬੱਚਾ ਮੱਝ ਨੂੰ ਪ੍ਰੋਪਰ ਲੱਗਿਆ ਹੋਇਆ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਲੈ ਵੀਰੇ ਚੱਕ ਬਾਲਟੀ ਤੇ ਚੋ ਕੇ ਦਿਖਾ ਦੇ। ਥਣ ਧੋ ਲਾ ਚੰਗੀ ਤਰ੍ਹਾਂ ਵੀਰੇ। ਤੇ ਚਵਾਈ ਦੀ ਓਕੇ ਆ ਬਾਈ?
ਜਮਾ ਵਧੀਆ ਬਾਈ, ਇੱਕ ਨੰਬਰ।
ਚਵਾਈ ਦੀ ਪੋਲੀ ਹੈਗੀ। ਦੋਸਤੋ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਣੀ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਦੋਸਤੋ ਘਰੇਲੂ ਮੱਝ ਹੈ, ਕੋਈ ਵਪਾਰ ਦਾ ਕੰਮ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪ੍ਰੋਪਰ ਪੂਰੀ ਚਵਾਈ ਕਰਕੇ ਦਿਖਾਵਾਂਗੇ ਦੋਸਤੋ। ਸੀਲ ਸਾਂਤ ਠੰਡੇ ਸੁਭਾਅ ਵਾਲੀ ਮੱਝ ਹੈ, ਕੋਈ ਡਰਦੀ ਨਹੀਂ, ਕੋਈ ਮਾਰਦੀ ਨਹੀਂ, ਬਿਲਕੁਲ ਐਨ ਜੈਡ ਬਲੈਕ ਕਾਲਾ ਰੰਗ ਤੇ ਮਗਰ ਉਹਰ ਜਿਹੀ ਕੱਟੀ ਗੋਲ ਮਟੋਲ। ਸੂਈ ਨੂੰ ਕੈ ਦਿਨ ਹੋ ਗਏ ਵੀਰੇ?
ਸੂਈ ਨੂੰ ਬਾਈ 3 ਦਿਨ।
ਸੂਈ ਨੂੰ ਦੋਸਤੋ 3 ਦਿਨ ਹੋ ਗਏ। ਦੁੱਧ ਹਾਜ਼ਰ ਕਿੰਨਾ ਹੋਣਾ?
ਇਸ ਟਾਈਮ ਬਾਈ ਜਮਾ 10 ਕਿਲੋ ਹਾਜ਼ਰ ਆ ਦੁੱਧ।
10 ਕਿਲੋ ਹਾਜ਼ਰ ਆ, ਵਿੱਚ ਹੀ ਬੱਚਾ।
ਹਾਂ, ਵਿੱਚ ਹੀ ਬੱਚਾ ਗਾ।
ਲੈ ਤੇ ਚੋ ਕੇ ਦਿਖਾ ਦੇ ਦੋਸਤੋ। ਚਵਾਈ ਚਬੂਈ ਦੀ ਓਕੇ ਆ, ਬਿਲਕੁਲ ਐਨ ਚਰਖੇ ਦੀਆਂ ਪੂਣੀਆਂ ਵਰਗੀਆਂ ਧਾਰਾਂ ਪੈਂਦੀਆਂ ਨੇ ਤੇ ਨਿਖੜਵਾਂ ਕੇਲੇ ਫਲੀਆਂ ਵਰਗਾ ਥਣ ਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰਾਂ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਦੋਸਤੋ ਖਰੀਦਦਾਰੀ ਕਰ ਸਕਦੇ ਹੋਗੇ। ਡਿਮਾਂਡ ਵੀਡੀਓ ਦੇ ਵਿੱਚ ਹੀ ਹੋਊਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਦੋਸਤੋ ਮੂਰਲਿਆਂ ਦੀਆਂ ਵੀ ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾ ਦੀਆਂ ਤੇ ਮਗਰਲਿਆਂ ਦੀਆਂ ਵੀ ਮਾਰ ਕੇ ਦਿਖਾ ਦਿੰਦੇ ਆਂਗੇ। ਤੇ ਵੀਰੇ ਜਿੰਨਾ ਕੁ ਬੱਚੇ ਨੂੰ ਛੱਡਦਾ ਓਨਾ ਕੁ ਛੱਡ ਕੇ ਬਸ ਚੋ ਲਈ।
ਠੀਕ ਆ।
ਹਾਂ ਦੋਸਤੋ ਕੋਈ ਮੱਝ ਪੈਰ ਅੱਗਾ ਪਿੱਛਾ ਨਹੀਂ ਕਰਦੀ, ਜਿੱਥੇ ਖੜੀ ਆ ਤਾਂ ਉੱਥੇ ਹੀ ਖੜੀ ਆ, ਕੋਈ ਡਰਦੀ ਕਰਦੀ ਨਹੀਂ। ਵਿੱਚ ਮੱਝਾਂ ਹੁੰਦੀਆਂ ਨੇ ਨਹੀਂ ਕੈਮਰੇ ਤੋਂ ਵੀ ਡਰਦੀਆਂ ਨੇ ਤੇ ਬਗਾਨੇ ਬੰਦੇ ਤੋਂ ਵੀ ਡਰਦੀਆਂ ਨੇ। ਡਰਨ ਡੁਰਨ ਵਾਲਾ ਤਾਂ ਤੁਸੀਂ ਵਰਕਾ ਹੀ ਪਾੜ ਦਿਓ। ਪਿਛਲੇ ਸੂਏ ਵੀਰੇ ਕਿੰਨਾ ਕੁ ਸਮਾਂ ਦੁੱਧ ਦਿੱਤਾ, ਕੈ ਮਹੀਨੇ ਦੁੱਧ ਦਿੱਤਾ ਨੇ?
ਬਾਈ ਸੂਣ ਤੋਂ 2.5 ਮਹੀਨੇ ਪਹਿਲਾਂ ਛੱਡੀ ਅੱਜ।
2.5 ਮਹੀਨੇ ਪਹਿਲਾਂ ਛੱਡੀ ਆ ਸੂਣ ਤੋਂ ਪਹਿਲਾਂ। ਤੇ ਰੂਟੀਨ ਮੰਨ ਲਾ ਵੀ 10 ਕਿਲੋ ਤੋਂ ਉੱਪਰ ਦੇਈ ਗਈ ਆ ਪਿਛਲੇ ਸਾਲ?
ਜਮਾ ਬਾਈ ਪੀਕ ਲੈਵਲ ਤੇ 12 ਕਿਲੋ ਤੋਂ ਉੱਪਰ ਦਿੱਤਾ।
12 ਕਿਲੋ ਦੁੱਧ ਦਿੱਤਾ ਹੈਗਾ। ਤੇ ਦੋਸਤੋ ਚਵਾਈ ਦੀ ਹੈਗੀ ਆ ਪੋਲੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਸੰਪਰਕ ਕਰ ਲਿਓ। ਮੋਬਾਈਲ ਨੰਬਰ ਵੀਰੇ ਆਪਣਾ ਦੁਬਾਰੇ ਫਿਰ ਬੋਲ।
9855795800।
9855795800। ਦੋਸਤੋ ਪਿੰਡ ਹੈਗਾ ਵੀਰਾਂ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਧਰ ਦੇ ਵੀਰੇ ਇੱਥੇ ਸਾਹਮਣੇ। ਦੋਸਤੋ ਆਹ ਦੇਖ ਸਕਦੇ ਹੋ ਕਿ ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ ਗੀਆਂ, ਮੂਹਰਲੇ ਦੋਨੇ ਥਣ ਛੱਡ ਤੇ ਬੱਚੇ ਨੂੰ ਤੇ 5 ਕਿਲੋ ਦੁੱਧ ਚੋਣ ਚ ਹੈਗਾ, ਕੋਈ ਛੋਟੀ ਨਹੀਂ ਬਾਲਟੀ, 10-11 ਕਿਲੋ ਵਾਲੀ ਦੋਸਤੋ ਬਾਲਟੀ ਹੈ। ਜੇ ਕਿਸੇ ਮੇਰੇ ਵੀਰ ਦਾ ਹੁੰਦਾ ਸੌਦਾ ਤਾਂ ਲੀਟਰ ਆਪਦਾ ਲੈ ਕੇ ਆਇਆ ਘਰੋਂ, ਵੀਰਾਂ ਦੇ ਘਰੋਂ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਦੋਸਤੋ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।